ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। SUNNY MALTON ਦਾ ਇੱਕ INTERVIEW ਨਿਕਲ ਕੇ ਸਾਹਮਣੇ ਆਇਆ। ਛੋਟੀ ਜਿਹੀ ਕਲਿੱਪ ਅਸੀਂ ਤੁਹਾਨੂੰ ਦਿਖਾਵਾਂਗੇ SUNNY MALTON ਦੇ INTERVIEW ਦੀ, ਜਿਸ ਦੇ ਵਿੱਚ ਕਿ SUNNY MALTON ਨੇ ਆਪਣਾ ਦੁੱਖ ਸਾਂਝਾ ਕੀਤਾ ਹੈ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਅਤੇ ਸਿੱਧੂ ਨਾਲ ਕੀ ਸਬੰਧ ਸੀਗੇ SUNNY MALTON ਨੇ, ਉਹ ਵੀ ਉਹਨਾਂ ਨੇ ਆਪਣੇ INTERVIEW ਦੇ ਦੌਰਾਨ ਦੱਸਿਆ। ਅਤੇ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ SUNNY MALTON ਕਿੱਦਾਂ ਰਹਿ ਰਿਹਾ ਆ ਅਤੇ ਉਹਨਾਂ ਦੇ ਘਰਦਿਆਂ ਨੂੰ ਕਿੱਦਾਂ ਦੇਖ ਰਿਹਾ ਆ। ਅਤੇ ਸਭ ਤੋਂ ਜਿਹੜੀ ਕਿ ਮੇਨ ਗੱਲ SUNNY MALTON ਇਸ INTERVIEW ਦੇ ਵਿੱਚ ਕਰਦਾ ਆ, ਉਹ ਇਹ ਗੱਲ ਹੈ ਕਿ ਸਿੱਧੂ ਮੂਸੇਵਾਲੇ ਦਾ ਜਾਣਾ ਇਸ ਦੁਨੀਆ ਤੋਂ, ਜਿਹੜਾ ਕਿ ਮਈ ਦਾ ਮਹੀਨਾ ਆ, ਉਸ ਦੇ ਵਿੱਚ ਕੀ ਕੀ ਕੁਝ ਹੁੰਦਾ ਆ। ਸਿੱਧੂ ਮੂਸੇਵਾਲੇ ਦੇ ਮਦਰ ਦਾ ਜਿਹੜਾ ਕਿ ਉਹ ਵੀ ਜਨਮ ਦਿਨ ਹੁੰਦਾ ਆ, ਮਦਰ ਡੇ ਵੀ ਹੁੰਦਾ ਆ। ਸਿੱਧੂ ਮੂਸੇਵਾਲੇ ਦੀ ਠੀਕ ਉਸੇ ਮੰਥ ਮੌਤ ਵੀ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਵੀ ਹੁੰਦਾ ਆ। ਹਾਂਜੀ ਦੋਸਤੋ, ਇਹ ਗੱਲਾਂ ਸਾਰੀਆਂ ਜਿਹੜੇ ਕਿ SUNNY MALTON ਨੇ ਆਪਣੇ INTERVIEW ਦੇ ਦੌਰਾਨ ਕੀਤੀਆਂ ਆ। ਆਓ ਤੁਹਾਨੂੰ ਵੀ ਅਸੀਂ ਬਿਨਾਂ ਦੇਰੀ ਕੀਤੇ SUNNY MALTON ਦਾ ਉਹ INTERVIEW ਦਿਖਾ ਦਿੰਦੇ ਆ। ਜ਼ਰੂਰ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਓ।
ਸੋਚਦਾ ਜਿਹੜਾ ਮਈ ਦਾ ਮਹੀਨਾ ਨਾ, ਜਿਹੜਾ ਮਈ ਦਾ ਮਹੀਨਾ, ਉਦੋਂ ਮਦਰਸ ਡੇ ਹੁੰਦਾ ਆ। ਇੱਕ ਮਹੀਨੇ ਦੀ ਗੱਲ ਆ।
ਸੱਚੀ ਗੱਲ।
ਮਦਰਸ ਡੇ ਹੁੰਦਾ, ਆਂਟੀ ਦਾ ਜਨਮ ਦਿਨ ਹੁੰਦਾ ਉਹੀ ਮਹੀਨੇ ਦੇ ਵਿੱਚ। ਐਂਡ ਦਾ ਮੰਥ ਕੀ ਆਪਾਂ ਬਰਸੀ ਮਨਾਉਣ, ਕੀ ਕਹਿੰਦੇ ਉਹਨੂੰ, ਬਰਸੀ ਕਹਿੰਦੇ ਆ। ਫੇਰ ਹੁੰਦਾ ਸਿੱਧੂ ਦਾ ਜਨਮ ਦਿਨ। ਆਹ ਚਾਰ ਚੀਜ਼ਾਂ ਇੱਕ ਇਨਸਾਨ ਸਹਿ ਰਿਹਾ ਤੇ ਲੋਕੀ ਭਕਾਈ ਕਰੀ ਜਾਂਦੇ ਬੈਠੇ ਕਿ ਉਹ ਆ ਆ ਕਰੀ ਜਾਂਦੇ ਆ। ਤੁਸੀਂ ਬਹਿ ਕੇ ਸੋਚੋ ਇੱਕ ਮਿੰਟ ਕਿ ਕੀ ਹੋ ਰਿਹਾ ਇੱਕ ਇਨਸਾਨ ਦੇ ਨਾਲ ਤੇ ਕਿਉਂ ਹੋ ਰਿਹਾ, ਤੇ ਜਿਹੜੀ ਚੀਜ਼ ਹੋਣੀ ਨਹੀਂ ਚਾਹੀਦੀ ਸੀ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਸ ਦੇ ਵਿੱਚ ਕਿ SUNNY MALTON ਨੇ ਇਹ ਸਾਰੀਆਂ ਗੱਲਾਂ ਕਹੀਆਂ ਨੇ। ਛੋਟੀ ਜਿਹੀ ਕਲਿੱਪ ਅਸੀਂ ਤੁਹਾਨੂੰ ਦਿਖਾਈ ਆ, ਜਿਸ ਦੇ ਵਿੱਚ ਕਿ SUNNY MALTON ਨੇ ਮਈ ਦੇ ਮਹੀਨੇ ਵਿੱਚ ਕੀ ਕੁਝ ਹੁੰਦਾ ਆ ਅਤੇ ਲਾਸਟ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਕੀ ਆਪਾਂ ਸਿੱਧੂ ਦੀ ਬਰਸੀ ਵੀ ਮਨਾਵਾਂਗੇ, ਕਿਉਂਕਿ ਸਿੱਧੂ ਮੂਸੇਵਾਲੇ ਦੀ ਮਦਰ ਦਾ ਜਨਮ ਦਿਨ ਵੀ ਹੁੰਦਾ ਆ ਤੇ ਮਦਰ ਡੇ ਵੀ ਜਿਹੜਾ ਕਿ ਉਹ ਵੀ ਮਈ ਦੇ ਮਹੀਨੇ ਹੁੰਦਾ ਆ ਤੇ ਲਾਸਟ ਦੇ ਵਿੱਚ ਜਿਹੜੀ ਕਿ ਸਿੱਧੂ ਮੂਸੇਵਾਲੇ ਦੀ ਉਹ ਡੈਥ ਹੋ ਜਾਂਦੀ ਆ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਦੇਖ ਕੇ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।